ਕਾਂਗਰਸ ਨੂੰ ਪੰਜਾਬ ਦੀ ਸੱਤਾ ਸੰਭਾਲੇ ਮਹਿਜ਼ ਇੱਕ ਮਹੀਨਾ ਹੋਇਆ ਏ ਕਿ ਪਾਰਟੀ ਦੇ ਵਿਧਾਇਕ ਸੱਤਾ ਦੀ ਧੌਂਸ ਜਮਾਉਣ ਲੱਗ ਪਏ ਨੇ। ਤਾਜ਼ਾ ਮਾਮਲਾ ਕਾਂਗਰਸ ਦੇ ਖਡੂਰ ਸਾਹਿਬ ਤੋਂ ਵਿਧਾਇਕ Ramanjit Singh Sikki ਦੇ ਇੱਕ ਵਿਵਾਦਤ ਬਿਆਨ ਤੋਂ ਬਾਅਦ ਸਾਹਮਣੇ ਆਇਆ ਏ। ਸਭ ਤੋਂ ਪਹਿਲਾਂ ਵਿਧਾਇਕ ਸਾਹਿਬ ਦਾ ਇਹ ਬਿਆਨ ਸੁਣੋ।
DSP ਸਾਹਿਬ, ਇਹ ਦੇਖ ਲਓ ਕਿੰਨੇ ਕੱਕੇ ਹੋਏ ਸਾਡੇ ਬੰਦੇ। ਆ ਵੇਖ ਲਓ ਇਹਨਾਂ ਦੇ ਕਿੰਨੇ ਕੁ ਡੂੰਘੇ ਜ਼ਖਮ ਹੈ ਇਹਨਾਂ ਦੇ ਅੰਦਰ। ਤੇ DSP ਸਾਹਿਬ, ਆਪਣੇ SHO ਨੂੰ ਕਹਿ ਦਿਓ ਕਿ ਮੇਰਾ ਕੋਈ ਵੀ ਮੇਰਾ ਸਾਥੀ ਥਾਣੇ ਚੋਂ ਨਾਰਾਜ਼ ਹੋ ਕੇ ਨਹੀਂ ਜਾਣਾ ਚਾਹੀਦਾ। ਜੇ ਮੇਰਾ ਸਾਥੀ ਕੋਈ ਨਾਰਾਜ਼ ਹੋ ਕੇ ਗਿਆ ਤੇ ਗੱਡੀ ਲੈ ਕੇ ਮੈਂ ਥਾਣੇ ਪਹੁੰਚਣਾ। ਤੇ ਇਹ ਨਾ ਹੋਵੇ ਕਿ ਲੰਮੇ ਜਿਨ੍ਹਾਂ ਨੂੰ ਪਾਉਣਾ ਉਹਨਾਂ ਦੀ ਜਗ੍ਹਾ ਪਹਿਲਾਂ ਆਪਣਾ ਹੀ ਨੰਬਰ ਲੱਗ ਜੇ।
Ramanjit Singh Sikki ਨੇ ਇਹ ਬਿਆਨ ਖਡੂਰ ਸਾਹਿਬ ਵਿੱਚ ਕੀਤੀ ਇੱਕ ਰੈਲੀ ਦੇ ਦੌਰਾਨ ਦਿੱਤਾ। ਸਿੱਕੀ DSP, SHO ਤੇ ਪੁਲਿਸ ਮੁਲਾਜ਼ਮਾਂ ਨੂੰ ਕਾਂਗਰਸੀ ਵਰਕਰਾਂ ਨੂੰ ਨਾਰਾਜ਼ ਨਾ ਕਰਨ ਦਾ ਫਰਮਾਨ ਸੁਣਾ ਰਹੇ ਨੇ ਤੇ ਅਜਿਹਾ ਨਾ ਕਰਨ ਵਾਲਿਆਂ ਨੂੰ ਨਤੀਜਾ ਭੁਗਤਣ ਤੱਕ ਦਾ ਡਰਾਵਾ ਦੇ ਰਹੇ ਨੇ।
ਜੇ ਮੇਰਾ ਸਾਥੀ ਕੋਈ ਨਾਰਾਜ਼ ਹੋ ਕੇ ਗਿਆ ਤੇ ਗੱਡੀ ਲੈ ਕੇ ਮੈਂ ਥਾਣੇ ਪਹੁੰਚਣਾ। ਤੇ ਇਹ ਨਾ ਹੋਵੇ ਕਿ ਲੰਮੇ ਜਿਨ੍ਹਾਂ ਨੂੰ ਪਾਉਣਾ ਉਹਨਾਂ ਦੀ ਜਗ੍ਹਾ ਪਹਿਲਾਂ ਆਪਣਾ ਹੀ ਨੰਬਰ ਲੱਗ ਜੇ।
ਕਾਂਗਰਸ ਵਿਧਾਇਕ ਦਾ ਇਹ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਵਿਰੋਧੀ ਵੀ ਸਰਕਾਰ ਤੇ ਸਵਾਲ ਚੁੱਕ ਰਹੇ ਨੇ ਕਿ ਕਾਂਗਰਸ ਦਾ ਵਾਅਦਾ ਲੋਕਤਾਂਤਰਿਕ ਰਾਜ ਦੇਣ ਦਾ ਸੀ, ਪਰ ਵਿਧਾਇਕ ਖੁਦ ਕੈਪਟਨ ਸਾਹਿਬ ਦੇ ਬਿਆਨਾਂ ਦੀ ਪਰਵਾਹ ਨਹੀਂ ਕਰ ਰਹੇ।
ਕੈਪਟਨ ਅਮਰਿੰਦਰ ਸਿੰਘ ਦੇ ਹੁਕਮਾਂ ਦੀ, ਪੰਜਾਬ ਕੈਬਨਿਟ ਦੀ ਮੀਟਿੰਗ ਦੇ ਹੁਕਮਾਂ ਦੀ ਜਿਸ ਤਰ੍ਹਾਂ ਧੱਜੀਆਂ ਉਹਨਾਂ ਦੇ MLA ਨੇ ਉਡਾਈਆਂ ਨੇ, ਇਹ ਮੇਰਾ ਖਿਆਲ ਹੈ ਕਿ ਪੰਜਾਬ ਦੇ ਇਤਿਹਾਸ ਵਿੱਚ ਇਹ ਪਹਿਲੀ ਐਗਜ਼ਾਮਪਲ ਹੈ, ਪਹਿਲੀ ਉਦਾਹਰਣ ਹੈ। ਤੇ ਜੇ ਇਸ ਉਦਾਹਰਣ ਨੂੰ ਕਾਇਮ ਕਰਨਾ ਚਾਹੁੰਦੇ ਨੇ ਕੈਪਟਨ ਅਮਰਿੰਦਰ ਸਿੰਘ, ਤੇ ਉਹਨਾਂ ਦਾ ਵੀ ਹੁਣ ਇਮਤਿਹਾਨ ਹੈ ਕਿ ਸਿੱਕੀ ਸਾਹਿਬ ਨੂੰ ਦਾ ਨੋਟਿਸ ਲੈਣ, ਉਹਨਾਂ ਦੇ ਵਿਰੁੱਧ ਪੁਲਿਸ ਨੂੰ ਧਮਕੀ ਦੇਣ ਦਾ, ਪੁਲਿਸ ਪ੍ਰਸ਼ਾਸਨ ਦੇ ਕੰਮ 'ਚ ਦਖਲਅੰਦਾਜ਼ੀ ਦੇਣ ਦਾ ਤੇ ਅਕਾਲੀਆਂ ਨੂੰ ਧਮਕਾਉਣ ਦਾ ਐਕਸ਼ਨ ਲੈਣ, ਪੁਲਿਸ ਕਾਰਵਾਈ ਕਰਨ, ਫਿਰ ਪਤਾ ਲੱਗੂ ਕੈਪਟਨ ਅਮਰਿੰਦਰ ਸਿੰਘ ਸੰਜੀਦਾ ਨੇ।
ਅਜੇ 2 ਦਿਨ ਪਹਿਲਾਂ ਹੀ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦਾ ਵੀ ਇੱਕ ਵੀਡੀਓ ਵਾਇਰਲ ਹੋਇਆ ਸੀ, ਜਿਸ ਵਿੱਚ ਮੰਤਰੀ ਜੀ ਇੱਕ ਪ੍ਰਿੰਸੀਪਲ ਨੂੰ ਸਸਪੈਂਡ ਕਰਨ ਤੱਕ ਦੀ ਧਮਕੀ ਦੇ ਰਹੇ ਸੀ। ਉਹ ਮਾਮਲਾ ਅਜੇ ਤੱਕ ਸ਼ਾਂਤ ਵੀ ਨਹੀਂ ਹੋਇਆ ਸੀ ਕਿ ਸਿੱਕੀ ਦੇ ਬਿਆਨ ਨੇ ਕਾਂਗਰਸ ਨੂੰ ਮੁੜ ਤੋਂ ਸਵਾਲਾਂ ਵਿੱਚ ਖੜ੍ਹਾ ਕਰ ਦਿੱਤਾ ਹੈ।